ਅੱਜ ਹਰਜਿੰਦਰ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਵਿੱਚ ਭਾਜਪਾ ਦੇ ਜ਼ਿਲ੍ਹਾ ਮੁੱਖ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਸਮਾਰਕ ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮੁੱਦਾ ਪੰਜਾਬ ਸਰਕਾਰ ਵੱਲੋਂ ਥੋਪੀ ਗਈ ਲੈਂਡ ਪੂਲਿੰਗ ਮੁੱਦਾ ਮੁੱਖ ਰਹੀ, ਜਿਸ ਤੇ ਭਾਜਪਾ ਦੇ ਸਾਬਕਾ ਵਿਧਾਇਕ ਸ਼੍ਰੀ ਅਸ਼ਵਨੀ ਸੇਖੜੀ ਜੀ ਨੇ ਵਿਸਥਾਰ ਨਾਲ ਦੱਸਿਆ ਕਿ ਪੰਜਾਬ ਦੇ ਲੋਕਾਂ ਨੂੰ ਘਰੋਂ ਬੇਘਰ ਕਰਨ ਦੀ ਇਹ ਕੋਝੀ ਨੀਤੀ ਹੈ। ਵਿਸਥਾਰ ਨਾਲ ਜਾਣਕਾਰੀ ਦਿੱਤੀ। ਇਸ ਬਾਰੇ ਮੌਕੇ ਤੇ ਨਗਰ ਨਿਗਮ ਦੇ ਵਿਰੋਧੀ ਧਿਰ ਦੇ ਨੇਤਾ ਗੌਰਵ ਗਿੱਲ, ਮਨੀਸ਼ ਸ਼ਰਮਾ ਅਤੇ ਡੋਗਰਾ ਜੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। AV Punjab News ਦੀ ਵਿਸ਼ੇਸ਼ ਰਿਪੋਰਟ।
ਪ੍ਰੈਸ ਕਾਨਫਰੰਸ ਕਰਨ ਵਾਸਤੇ ਵਿਸ਼ੇਸ਼ ਮਹਿਮਾਨ ਅੱਜ ਆਏ ਨੇ, ਜਿਹੜਾ ਪੰਜਾਬ ਸਰਕਾਰ ਵੱਲੋਂ ਲੈਂਡ ਪੋਲਿੰਗ ਐਕਟ ਜਿਹੜਾ ਲਗਾਇਆ ਗਿਆ ਲੋਕਾਂ ਤੇ ਇੱਕ ਖੂਨੀ ਪੰਜਾ ਇਹਨਾਂ ਨੇ ਰੱਖਤਾ ਹੈ। ਲੈਂਡ ਪੋਲਿੰਗ ਜਿਹੜਾ ਪੰਜਾਬ ਵਿਰੋਧੀ ਹੈ, ਕਿਸਾਨ ਵਿਰੋਧੀ ਹੈ ਤੇ ਵਿਕਾਸ ਵਿਰੋਧੀ ਹੈ। ਉਹ ਅੱਜ ਜੋ ਇਹਨਾਂ ਨੇ ਲੋਕਾਂ ਨੂੰ ਪਹਿਲੋਂ ਤੇ ਕਈ ਗੁਮਰਾਹ ਕੀਤਾ, ਕਈਆਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਪੰਜਾਬ ਨੂੰ, ਪੰਜਾਬ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ। ਇਹ ਇੱਕ ਨੂੰ ਲੁੱਟਣ ਤੇ ਕੁੱਟਣ ਦਾ ਇੱਕ ਹੋਰ ਜਰੀਆ ਇਹਨਾਂ ਨੇ ਜਿਹੜਾ ਲੱਭਿਆ ਲੈਂਡ ਪੋਲਿੰਗ ਐਕਟ, ਉਹਨੂੰ ਵਿਸਤਾਰਤ ਰੂਪ ਦੇ ਵਿੱਚ ਜਾਣਕਾਰੀ ਦੇਣ ਵਾਸਤੇ ਵਿਸ਼ੇਸ਼ ਤੌਰ ਤੇ ਸਾਡੇ ਕੋਲ ਐਕਸ ਐਮਐਲਏ ਸ਼੍ਰੀ ਅਸ਼ਵਨੀ ਸੇਖੜੀ ਜੀ ਆਏ ਨੇ, ਜਿਹੜੇ ਤੁਹਾਡੇ ਨਾਲ ਰੂਬਰੂ ਹੋਣਗੇ ਔਰ ਇਸ ਲੈਂਡ ਪੋਲਿੰਗ ਐਕਟ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਣਗੇ। ਔਰ ਮੇਰੇ ਨਾਲ ਮੇਰੇ ਸਹਿਯੋਗੀ ਮਨੀਸ਼ ਸ਼ਰਮਾ ਜੀ ਔਰ ਸਾਡੇ ਯੁਵਾ ਮੋਰਚਾ ਦੇ ਅਧਿਅਕਸ਼ ਔਰ ਇਸ ਐਲਓਪੀ ਔਰ ਕੌਂਸਲਰ ਸਾਡੇ ਗੌਰਵ ਗਿੱਲ ਜੀ ਔਰ ਡੋਗਰਾ ਜੀ ਔਰ ਸਾਡੇ ਸਾਰੇ ਸਾਥੀ। ਮੈਂ ਹੁਣ ਬੇਨਤੀ ਕਰਾਂਗਾ ਸ਼੍ਰੀ ਅਸ਼ਵਨੀ ਸੇਖੜੀ ਜੀ, ਤੁਹਾਨੂੰ ਇਸ ਐਕਟ ਦਾ ਜੋ ਖੂਨੀ ਪੰਜਾ ਸਰਕਾਰ ਨੇ ਆਪਣੇ ਪੰਜਾਬ ਦੇ ਲੋਕਾਂ ਨੇ ਚਲਾਇਆ, ਉਹਦੇ ਬਾਰੇ ਵਿਸਤਾਰ ਰੂਪ ਗੇਨ ਕਰ ਜਾਣਕਾਰੀ ਦੇਣਗੇ।
ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਔਰ ਪ੍ਰਧਾਨ ਮੰਤਰੀ ਜੀ ਔਰ ਹੋਮ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਮਜ਼ਬੂਤੀ ਵਧਾਉਣ ਦੇ ਲਈ ਜਾਖੜ ਸਾਹਿਬ ਦੇ ਨਾਲ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਗਾਇਆ ਔਰ ਸਾਡਾ ਸਾਰਾ ਹੀ ਅੰਮ੍ਰਿਤਸਰ ਯੂਨਿਟ ਔਰ ਅਸੀਂ ਸਾਰੇ ਮਾਝੇ ਵਾਲੇ ਬਹੁਤ ਖੁਸ਼ ਹੈ ਕਿ ਸਾਡੇ ਚੋਂ ਹੀ ਇੱਕ ਸਾਥੀ ਨੂੰ ਅੱਜ ਪੰਜਾਬ ਦੀ ਕਮਾਨ ਜਿਹੜੀ ਸੌਂਪੀ ਗਈ ਹੈ ਔਰ ਮਿਹਨਤ ਦੇ ਨਾਲ ਅਸੀਂ ਇਹਨੂੰ ਪੰਜਾਬ ਨੂੰ ਭਾਰਤੀ ਜਨਤਾ ਪਾਰਟੀ ਦਾ ਰਾਜ ਇੱਥੇ ਲੈ ਕੇ ਆਵਾਂਗੇ। ਸਾਥੀਓ, ਜਿਹੜੀ ਆਪ ਪਾਰਟੀ ਹੈ, ਉਹ ਵੱਖਰੇ ਵੱਖਰੇ ਸਕੀਮਾਂ ਲਗਾ ਕੇ ਪੰਜਾਬ ਦਾ ਸ਼ੋਸ਼ਣ ਵੀ ਕਰ ਰਿਹਾ, ਲੁੱਟ ਵੀ ਰਿਹਾ ਔਰ ਦੂਸਰੇ ਬੰਨੇ ਪੰਜਾਬ ਨੂੰ ਤਬਾਹ ਵੀ ਕਰ ਰਿਹਾ। ਰੋਜ਼ ਗੋਲੀਆਂ ਚੱਲਦੀਆਂ, ਰੋਜ਼ ਗੈਂਗਸਟਰ ਬੰਦਿਆਂ ਨੂੰ ਕੱਢ ਕੱਢ ਕੇ ਮਾਰ ਰਹੇ ਨੇ, ਰੋਜ਼ ਲੋਕਾਂ ਦੇ ਘਰਾਂ ਵਿੱਚੋਂ ਫਿਰੌਤੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ। ਮੈਂ ਸਮਝਦਾ ਵਾਂ ਕਿ ਸਰਕਾਰ ਜਿਹੜੀ ਹੈ ਬਿਲਕੁਲ ਨਿਕੰਮੀ ਸਰਕਾਰ ਹੈ ਔਰ ਉਹ ਸਰਕਾਰ ਦੀ ਜਿਹੜੀ ਨਿਕੰਮਾਪਨ ਹੈ, ਉਹਦੇ ਕਾਰਨ ਪੰਜਾਬ 'ਚ ਅਫਰਾ ਤਫਰੀ ਮਚੀ ਹੋਈ ਹੈ। ਇੱਕ ਇਹ ਨਵਾਂ ਕਾਨੂੰਨ ਲੈ ਕੇ ਆਏ ਨੇ ਜਿਹਨੂੰ ਲੈਂਡ ਪੂਲਿੰਗ ਕਹਿੰਦੇ ਨੇ। ਮੈਂ ਸਮਝਦਾ ਹਾਂ ਕਿ ਇੱਕ ਬਹੁਤ ਵੱਡਾ ਸਕੈਮ ਹੋਣ ਜਾ ਰਿਹਾ ਪੰਜਾਬ 'ਚ। ਉਹ ਸਕੈਮ ਕਰਨ ਵਾਲੇ ਨੇ ਦਿੱਲੀ ਤੋਂ ਠੱਗ ਇਕੱਠੇ ਹੋ ਕੇ ਆ ਰਹੇ ਨੇ। ਜਿਹੜੇ ਦਿੱਲੀ ਸਰਕਾਰ ਸੀਗੀ ਉਹ ਉੱਥੇ ਤੇ ਖਤਮ ਹੋ ਗਈ, ਹੁਣ ਇੱਧਰ ਆਏ ਨੇ ਸਾਰੇ ਇਕੱਠੇ ਹੋ ਕੇ ਔਰ ਉੱਥੋਂ ਆਪਣੇ ਨਾਲ ਹੀ ਇੱਕ ਠੱਗਾਂ ਦੀ ਟੋਲੀ ਲੈ ਕੇ ਆ ਰਹੇ ਨੇ ਕਿ ਇੱਕ ਬਿਲਡਰਸ ਦਾ ਇੱਕ ਇੱਥੇ ਗੈਂਗ ਬਣਾਉਣ ਲੱਗੇ ਨੇ ਕਿ ਪੰਜਾਬ ਦੇ ਭੋਲੇ ਭਾਲੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਜ਼ਮੀਨਾਂ ਹਥਿਆ ਲੈਣ ਔਰ ਉਹ ਜ਼ਮੀਨਾਂ ਹਥਿਆ ਕੇ ਕਰੋੜਾਂ ਰੁਪਇਆਂ ਦਾ, ਅਰਬਾਂ ਖਰਬਾਂ ਰੁਪਇਆਂ ਦਾ ਇਹ ਸਕੈਮ ਕਰਨ ਜਾ ਰਹੇ ਨੇ। ਅੱਜ ਭਾਰਤੀ ਜਨਤਾ ਪਾਰਟੀ ਆਪਣੀ ਡਿਊਟੀ ਨੂੰ ਸਮਝਦੇ ਹੋਏ ਇਹ ਸਕੈਮ ਦੇ ਬਾਰੇ ਦੱਸਣਾ ਚਾਹੁੰਦੀ ਹੈ ਤਾਂ ਕਿ ਸਾਡੇ ਲੋਕ ਵੀ ਸੁਚੇਤ ਰਹਿਣ ਤੇ ਸਰਕਾਰ ਜਿਹੜੀ ਆ ਆਪਦੀ ਉਹਨੂੰ ਵੀ ਰੋਕੀਏ। ਪ੍ਰੋਗਰਾਮ ਇਹ ਲੈ ਕੇ ਆਏ ਨੇ ਕਿ ਲੈਂਡ ਪੂਲਿੰਗ ਸਕੀਮ ਹੋਏਗੀ, ਜਿਹਦੇ 'ਚ ਪੰਜਾਬ 'ਚ ਲਗਭਗ 40,000 ਏਕੜ ਜ਼ਮੀਨ ਉਹ ਐਕਵਾਇਰ ਕਰਨਾ ਚਾਹੁੰਦੇ ਨੇ ਔਰ ਉਹਦੇ 'ਚ ਕਿਸਾਨਾਂ ਦੇ ਨਾਲ ਬੜਾ ਵੱਡਾ ਧੋਖਾ ਕਰਨ ਲੱਗੇ ਨੇ। ਔਰ ਇਹ ਜਿਹੜੀ ਐਕਵਾਇਰ ਕਰਨ ਲੱਗਦੇ ਨੇ, ਤੁਹਾਨੂੰ ਪਤਾ ਇਹ ਸਿਰਫ ਲੁਧਿਆਣੇ 'ਚ ਨਹੀਂ, ਅੰਮ੍ਰਿਤਸਰ 'ਚ ਵੀ, ਸਾਰੇ ਸ਼ਹਿਰਾਂ 'ਚ ਇਹਨਾਂ ਨੇ ਦੇਖੋ ਲਿਸਟ ਬਣਾਈ ਹੈ। ਲੁਧਿਆਣੇ 'ਚ ਤਕਰੀਬਨ 23,000 ਏਕੜ, ਅੰਮ੍ਰਿਤਸਰ 'ਚ 4464 ਏਕੜ ਯਾਨੀ 4500 ਏਕੜ, ਮੋਹਾਲੀ 'ਚ 3500, ਜਲੰਧਰ 'ਚ 1000 ਏਕੜ, ਪਠਾਨਕੋਟ 'ਚ 1000 ਏਕੜ, ਪਟਿਆਲਾ 'ਚ 1100 ਏਕੜ, ਬਠਿੰਡਾ 'ਚ 848 ਏਕੜ, ਸੰਗਰੂਰ 'ਚ 568 ਏਕੜ, ਮੋਗਾ 'ਚ 542 ਏਕੜ, ਨਵਾਂ ਸ਼ਹਿਰ 'ਚ 383। ਇਸੇ ਤਰ੍ਹਾਂ ਬਾਕੀ ਸ਼ਹਿਰ ਵੀ, ਫਿਰੋਜ਼ਪੁਰ 'ਚ 300, ਬਰਨਾਲਾ 'ਚ 300, ਹੁਸ਼ਿਆਰਪੁਰ 'ਚ 550, ਕਪੂਰਥਲਾ 'ਚ 150, ਫਗਵਾੜਾ 'ਚ 200, ਨਕੋਦਰ 'ਚ 200, ਗੁਰਦਾਸਪੁਰ 'ਚ 80 ਏਕੜ, ਬਟਾਲਾ 'ਚ 160 ਏਕੜ, ਤਰਨਤਾਰਨ 'ਚ 97 ਏਕੜ ਤੇ ਸੁਲਤਾਨਪੁਰ ਲੋਧੀ 70 ਏਕੜ। ਇਹ ਸਾਰੇ ਸ਼ਹਿਰਾਂ ਦੀ ਜ਼ਮੀਨ ਜਿਹੜੀ ਆਸੇ-ਪਾਸੇ ਹੈ ਸ਼ਹਿਰਾਂ ਦੇ ਨਾਲ ਨਾਲ, ਇਹਨੂੰ ਉਹ ਇਕੱਠਾ ਕਰ ਰਹੇ ਨੇ ਔਰ ਇਕੱਠਾ ਕਰਕੇ ਕਿਸਾਨਾਂ ਨੂੰ ਕੀ ਦੇਣ ਲੱਗੇ ਨੇ? ਬੜੀ ਹੈਰਾਨੀ ਦੀ ਗੱਲ, ਕਹਿੰਦੇ ਕਿਸਾਨ ਨੂੰ ਪੈਸੇ ਨਹੀਂ ਦੇਣੇ, ਅਸੀਂ ਉਹਨੂੰ ਲੀਜ਼ ਮਨੀ ਦਿਆਂਗੇ 3 ਸਾਲ ਲਈ। ਉਹ ਲੀਜ਼ ਮਨੀ ਕਿੰਨੀ ਹੈ? ਸਿਰਫ 30,000 ਰੁਪਏ ਕਿੱਲਾ। ਵੀ ਦੇਖੋ, ਪਿੰਡਾਂ ਦੇ ਵਿੱਚ ਅੱਜ 50-60 ਹਜ਼ਾਰ ਰੁਪਏ ਕਿੱਲਾ ਪਿੰਡਾਂ ਵਿੱਚ ਜਿਹੜੇ ਵਾ ਠੇਕਾ ਚੱਲਦਾ ਪਿਆ ਸਾਲ ਦਾ, ਤੇ ਸ਼ਹਿਰ ਦੇ ਨਾਲ ਦੀ ਜ਼ਮੀਨ ਤੇ ਵੈਸੇ ਇੰਨੀ ਮਹਿੰਗੀ ਹੈ ਕਰੋੜਾਂ ਰੁਪਇਆਂ ਦੀ, ਉਹਦਾ ਵੀ ਠੇਕਾ ਤੁਸੀਂ 30,000 ਦੇਣਾ ਚਾਹੁੰਦੇ ਹੋ। ਔਰ ਕਹਿੰਦੇ ਜ਼ਮੀਨ ਲੈ ਕੇ ਉਹ ਜ਼ਮੀਨ ਦੀ ਡਿਵੈਲਪਮੈਂਟ ਕਰੇਗੀ ਸਰਕਾਰ। ਡਿਵੈਲਪਮੈਂਟ ਹੋ ਗਈ, ਅਗਰ ਸਕੀਮ ਚੱਲ ਗਈ ਤੇ ਕਿਸਾਨ ਨੂੰ ਵਾਪਸੀ ਕੀ ਮਿਲੇਗਾ? 1 ਏਕੜ ਦਾ 1000 ਗਜ ਦਾ ਪਲਾਟ। ਜੇ ਕਮਰਸ਼ੀਅਲ ਬਣੇਗਾ ਤੇ ਨਾਲ 200 ਗਜ ਦਾ ਪਲਾਟ। ਮਤਲਬ ਇਹ ਹੈ ਕਿ ਉਹਨੇ ਕਿਸਾਨ ਦੀ ਜ਼ਮੀਨ ਲੈ ਕੇ, ਸਰਕਾਰ ਨੇ 4800 ਗਜ ਜ਼ਮੀਨ ਲੈ ਕੇ ਤੇ 1000 ਗਜ ਦੇਣੀ ਹੈ ਵਾਪਸ। ਅੱਜ ਤੱਕ ਜਿੰਨੀਆਂ ਐਕੁਜੀਸ਼ਨ ਹੋਈਆਂ ਸਾਡੇ ਇੱਥੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਨੇ ਵੀ ਕੀਤੀਆਂ, ਬਟਾਲੇ ਵੀ ਕੀਤੀਆਂ, ਮੋਹਾਲੀ ਬਣੇ ਨੇ, ਸਭ ਜਗ੍ਹਾ ਅਰਬਨ ਅਸਟੇਟਸ ਬਣੀਆਂ। ਗਵਰਨਮੈਂਟ ਨੇ ਪਹਿਲਾਂ ਪੈਸੇ ਦਿੱਤੇ ਨੇ, ਕੰਪਨਸੇਸ਼ਨ ਦਿੱਤੀ ਸਰਕਾਰ ਨੂੰ। ਜਿਹੜਾ ਸਰਕਾਰ ਦਾ ਰੇਟ ਹੈ ਉਹ ਲਗਾ ਕੇ ਪਹਿਲਾਂ ਪੈਸੇ ਦਿੱਤੇ ਨੇ ਕਿਸਾਨ ਨੂੰ, ਤੇ ਨਾਲ ਜਿਹਦੀ ਜ਼ਮੀਨ ਐਕਵਾਇਰ ਹੋਏਗੀ, ਪ੍ਰਧਾਨ ਜੀ ਤੁਹਾਨੂੰ ਯਾਦ, ਨਾਲ ਪਲਾਟ ਵੱਖਰਾ ਦਿੱਤਾ। ਕਾਂਗਰਸ ਦੇ ਰਾਜ 'ਚ ਜਾਂ ਪਹਿਲਾਂ ਉਸ ਤੋਂ ਪਹਿਲਾਂ ਬੀਜੇਪੀ ਅਕਾਲੀ ਦਲ ਦੇ ਰਾਜ 'ਚ ਜਿੰਨੀਆਂ ਸਰਕਾਰਾਂ ਨੇ ਕੀਤਾ, ਉਹਨਾਂ ਨੇ ਜ਼ਮੀਨ ਦੇ ਪੈਸੇ ਦਿੱਤੇ ਨੇ, ਨਾਲ ਫਿਰ ਪਲਾਟ ਵੀ ਦਿੱਤਾ। ਇਹਨਾਂ ਨੇ ਨਵੀਂ ਸਕੀਮ ਲੈ ਆਂਦੀ ਹੈ ਕਿ ਅਸੀਂ ਸਿਰਫ ਪਲਾਟ ਹੀ ਦਿਆਂਗੇ, ਪੈਸੇ ਕੋਈ ਨਹੀਂ ਦਿਆਂਗੇ। ਔਰ 3 ਸਾਲ ਤੱਕ ਨਾ ਤੇ ਕਿਸਾਨ ਆਪਣੀ ਜ਼ਮੀਨ ਵਾਹ ਸਕਦਾ, ਨਾ ਵੇਚ ਸਕਦਾ। ਤੇ ਜੇ 3 ਸਾਲਾਂ ਬਾਅਦ ਸਕੀਮ ਨਾ ਚੱਲੀ, ਵੈਸੇ ਤੇ ਇਹਨਾਂ ਦਾ ਭੋਗ ਜਿਹੜਾ 1.5 ਸਾਲ 'ਚ ਹੀ ਪੈ ਜਾਣਾ ਸਰਕਾਰ ਦਾ। ਮੈਨੂੰ ਸਮਝ ਨਹੀਂ ਆ ਰਹੀ ਕਿ ਇਹ ਐਡਾ ਵੱਡਾ ਸਕੈਮ ਜਿਹੜਾ 40,000 ਏਕੜ ਦਾ, ਇਹ ਬਹੁਤ ਵੱਡਾ ਜਿਹੜਾ ਵਾ ਸਕੈਮ ਹੋਣ ਜਾ ਰਿਹਾ। ਇਹ ਜਿਹੜੀ ਠੱਗਾਂ ਦੀ ਪਾਰਟੀ ਉੱਥੋਂ ਚੱਲ ਕੇ ਆਈ ਹੈ ਦਿੱਲੀ, ਉਹ ਆਪਣੇ ਨਾਲ ਬੜੇ ਵੱਡੇ ਵੱਡੇ ਬਿਲਡਰਾਂ ਦੇ ਨਾਲ ਹੱਥ ਮਿਲਾ ਕੇ ਆਏ ਨੇ, ਉਹਨਾਂ ਨੂੰ ਫ੍ਰੀ ਜ਼ਮੀਨਾਂ ਦੇਣੀਆਂ ਇਹਨਾਂ ਨੇ। ਮੈਂ ਕਿਸਾਨ ਵੀਰਾਂ ਨੂੰ ਕਹਾਂਗਾ, ਬੇਨਤੀ ਕਰਾਂਗਾ ਕਿ ਬਈ ਸੁਚੇਤ ਹੋ ਜਾਈਏ, ਇਹਨਾਂ ਦੇ ਝਾਂਸੇ 'ਚ ਨਾ ਆਈਏ। ਇਹ ਠੱਗੀ ਵੱਜਣ ਲੱਗੀ ਹੈ ਪੰਜਾਬ ਨਾਲ, ਇਹਨੂੰ ਰੋਕੀਏ। ਭਾਰਤੀ ਜਨਤਾ ਪਾਰਟੀ ਜਿਹੜੀ ਆ ਇਸ ਚੀਜ਼ ਦਾ ਪੂਰਾ ਵਿਰੋਧ ਕਰਦੀ ਹੈ। ਮੈਨੂੰ ਪ੍ਰਦੇਸ਼ ਵੱਲੋਂ ਹੁਕਮ ਹੋਇਆ ਕਿ ਜਾ ਕੇ ਪ੍ਰਧਾਨ ਜੀ ਦੇ ਨਾਲ ਪ੍ਰੈਸ ਕਾਨਫਰੰਸ ਕਰਾਂ। ਬੀਜੇਪੀ ਪੰਜਾਬ ਇਹਦਾ ਵਿਰੋਧ ਕਰਦੀ ਹੈ। ਨਾ ਤੇ ਕੇਂਦਰ ਸਰਕਾਰ ਇਹੋ ਜਿਹੀ ਪਾਲਿਸੀ ਕਦੀ ਲੈ ਕੇ ਆਈ, ਨਾ ਹਿੰਦੁਸਤਾਨ ਦੀ ਕੋਈ ਹੋਰ ਸਰਕਾਰ ਲੈ ਕੇ ਆਈ। ਇਹ ਜਿਹੜੀ ਆਪ ਦੀ ਸਰਕਾਰ ਪੰਜਾਬ ਦੇ ਵਿੱਚ ਇਹ ਲੁੱਟਮਾਰ ਕਰਨ ਲੱਗੀ ਹੈ, ਇਹਨੂੰ ਰੋਕਣਾ ਆਪਾਂ। ਅਸੀਂ ਇਹਦਾ ਵਿਰੋਧ ਕਰਦੇ ਹਾਂ, ਕਿਸਾਨਾਂ ਦੇ ਨਾਲ ਖੜ੍ਹੇ ਰਵਾਂਗੇ। ਉਹ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਦੇ ਬਾਹਰ, ਜਿੱਥੇ ਕਿਤੇ ਵੀ ਹੋਏਗਾ, ਬੀਜੇਪੀ ਇਹਦਾ ਵਿਰੋਧ ਕਰੇਗੀ, ਕਿਉਂਕਿ ਇਹ ਕਾਨੂੰਨ ਜਿਹੜਾ ਵਾ ਇਹ ਪੰਜਾਬੀਆਂ ਦੇ ਖਿਲਾਫ ਹੈ, ਪੰਜਾਬ ਦੇ ਲੋਕਾਂ ਦੇ ਖਿਲਾਫ।